ਹਾਂਜੀ, ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ, ਵਿਸ਼ਾ ਹੈ 11ਵੀਂ ਸ਼ਰੀਫ ਤੇ। ਸੋ 11ਵੀਂ ਸ਼ਰੀਫ ਦਾ ਸੁਨੇਹਾ ਆਪ ਸਭ ਨਾਲ ਸਾਂਝਾ ਕਰਾਂਗੇ ਜੀ। ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ, ਜਿਹੜੀਆਂ ਵੀ ਪੀਰਾਂ ਫਕੀਰਾਂ ਦੀ ਸੇਵਾ ਕਰਨ ਵਾਲੀਆਂ ਰੂਹਾਂ ਨੇ, ਸੋ 11ਵੀਂ ਸ਼ਰੀਫ ਮਨਾਉਣ ਵਾਲੀਆਂ ਰੂਹਾਂ ਹੈ, ਉਹ ਇਸ ਵੀਡੀਓ ਨੂੰ ਜ਼ਰੂਰ ਪੂਰੀ ਸੁਣਨ ਤੇ ਕਮੈਂਟਾਂ ਵੀ ਨਾਲ ਦੀ ਨਾਲ ਜ਼ਰੂਰ ਪੂਰੀਆਂ ਸੁਣਿਆ ਕਰੋ। ਸੋ ਜਿਨ੍ਹਾਂ ਨੂੰ ਸਵਾਲ ਦਾ ਜਵਾਬ ਮਿਲ ਜਾਂਦਾ ਹੈ, ਉਹ ਇੱਕ ਵਾਰ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਾਂਗੇ, 11ਵੀਂ ਸ਼ਰੀਫ ਦਾ ਸੁਨੇਹਾ ਵੀ ਆਪ ਸਭ ਨਾਲ ਸਾਂਝਾ ਕਰਾਂਗੇ। ਸੋ 11ਵੀਂ ਮਨਾਉਣ ਵਾਲਿਆਂ ਦੇ ਕਦੇ ਵੀ ਕੰਮ ਨਹੀਂ ਅੜਦੇ ਜੀ। ਤੇ ਜਿਹੜੀਆਂ ਰੂਹਾਂ ਕਰਮ ਕਰਦੀਆਂ ਹੈ, 11ਵੀਂ ਸ਼ਰੀਫ ਮਨਾਉਂਦੀਆਂ ਹੈ ਜੀ, ਉਹ ਵਾਕਈ ਹੀ ਉਹਨਾਂ ਨੂੰ ਸਭ ਕੁਝ ਪਤਾ ਹੁੰਦਾ ਆ, ਕੁਝ ਸਮਝਾਉਣ ਦੀ ਜ਼ਰੂਰਤ ਨਹੀਂ ਪੈਂਦੀ। ਵਿਸ਼ਵਾਸ ਰੱਖ ਕੇ ਸ਼ਰਧਾ ਦੇ ਨਾਲ 11ਵੀਂ ਮਨਾਈ ਜਾਵੇ ਤੇ ਔਖੇ ਤੋਂ ਔਖਾ ਕੰਮ ਵੀ ਸੌਖਾ ਬਣਾ ਦਿੰਦੇ ਨੇ। ਸੋ ਐਸੀਆਂ ਹੈ ਇਹ ਸਰਕਾਰਾਂ। ਸੋ ਗੱਲ ਨਿਯਮ ਦੀ ਹੈ ਤੇ ਵਿਸ਼ਵਾਸ ਦੀ ਹੈ, ਕਰਮ ਦੀ ਹੈ। ਜੇ ਕਰਮ ਕਰ ਲੈਂਦੇ ਹੋ, ਗੱਲ ਨੂੰ ਸੁਣ ਕੇ ਅਣਸੁਣਾ ਨਹੀਂ ਕਰਦੇ, ਉਹਦੇ ਤੇ ਅਮਲ ਕਰਦੇ ਹੋ, ਰਮਜ਼ਾਂ ਨੂੰ ਸਮਝਦੇ ਹੋ, ਤਾਂ ਜ਼ਿੰਦਗੀ ਵਿੱਚ ਬਦਲਾਵ ਜ਼ਰੂਰ ਆਉਂਦਾ ਹੈ। ਸੋ ਬਾਕੀ ਆਪਾਂ ਅੱਜ ਇੱਥੇ ਚੰਗੀ ਤਰ੍ਹਾਂ ਨਾਲ 11ਵੀਂ ਸ਼ਰੀਫ ਤੇ ਗੱਲ ਵੀ ਕਰਾਂਗੇ ਜੀ। ਵੀਡੀਓ ਨੂੰ ਇੱਥੇ ਹੁਣ ਆਪਾਂ ਸ਼ੁਰੂ ਕਰਦੇ ਹਾਂ। ਜੇਕਰ ਕੋਈ ਰੂਹ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਆ ਕਰੋ ਜੀ। ਸੋ ਹੁਣ ਇੱਥੇ ਸੌਰੀ, ਨਾਲ ਦੀ ਨਾਲ ਇੰਨਾ ਕਵਾਂਗੇ ਕਿ ਘੰਟੀ ਦਾ ਬਟਨ ਜ਼ਰੂਰ ਦਬਾਇਆ ਕਰੋ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਪਹੁੰਚ ਸਕੇ ਤੇ ਤੁਸੀਂ ਵੀਡੀਓ ਨੂੰ ਸੁਣ ਪਾਓ। ਤੇ ਕਈ ਵਾਰ ਬਿਜੀ ਹੋਣ ਕਾਰਨ ਵੀਡੀਓ ਨਹੀਂ ਬਣਾ ਪਾਉਂਦੇ, ਸੋ ਕੱਲ੍ਹ ਵੀ ਵੀਡੀਓ ਨਹੀਂ ਬਣਾ ਸਕੇ, ਸੋ ਇੱਥੇ ਮਾਫੀ ਚਾਹੁੰਦੇ ਹਾਂ, ਕਿਉਂਕਿ ਕਈ ਰੂਹਾਂ ਹਰ ਰੋਜ਼ ਵੀਡੀਓ ਦੀ ਵੇਟ ਵਿੱਚ ਹੁੰਦੀਆਂ ਨੇ ਜੀ। ਸੋ ਉਹਨਾਂ ਦਾ ਵੀ ਟਾਈਮ ਖਰਾਬ ਹੋ ਜਾਂਦਾ ਹੈ, ਕਿਉਂਕਿ ਇੱਕ ਨਿਯਮ ਬਣਾ ਲੈਂਦਾ ਇਨਸਾਨ ਕਿ ਅਸੀਂ ਹਰ ਰੋਜ਼ ਇਹ ਸਮਾਂ ਕੱਢਣਾ ਹੀ ਆ, ਇਸ ਬਹਾਨੇ ਸਹੀ ਸਮਾਂ ਤਾਂ ਨਿਕਲਦਾ ਹੈ ਮਾਲਕ ਲਈ। ਪਰ ਫਿਰ ਵੀ ਇੱਥੇ ਜੀ ਅਸੀਂ ਆਪਣੇ ਆਪ ਨੂੰ ਗੁਨਾਹਗਾਰ ਸਮਝਦੇ ਹਾਂ ਕਿ ਅਸੀਂ ਇਸ ਕਰਮ ਨਹੀਂ ਕਰ ਪਾਉਂਦੇ ਤੇ ਸਾਡੀ ਵਜ੍ਹਾ ਦੇ ਨਾਲ ਕਈ ਰੂਹਾਂ ਦਾ ਇਹ ਦਿਨ ਹੈ, ਜੋ ਟਾਈਮ ਹੁੰਦਾ ਹੈ, ਉਹ ਵਿਅਰਥਾ ਚੱਲ ਜਾਂਦਾ ਹੈ। ਸੋ ਬਾਕੀ ਇੱਥੇ ਜੀ ਤੁਹਾਨੂੰ ਇਹੀ ਕਵਾਂਗੇ ਕਿ ਜੇਕਰ ਵੀਡੀਓ ਨਹੀਂ ਜਿਸ ਦਿਨ ਆਉਂਦੀ, ਤੁਸੀਂ ਉਸ ਦਿਨ ਕੋਈ ਸ਼ਬਦ ਸੁਣ ਲਓ, ਕੋਈ ਹੋਰ ਧਾਰਮਿਕ ਗੱਲ ਸੁਣ ਲਓ, ਸਮਾਂ ਜ਼ਰੂਰ ਕੱਢਿਆ ਕਰੋ। 5-10 ਮਿੰਟ ਦਾ ਕੋਈ ਵੀ ਸ਼ਬਦ ਜਾਂ ਕਵਾਲੀ ਸੁਣ ਲਓ, ਉਹਦੇ ਨਾਲ ਵੀ ਸੁਰਤੀ ਪਰਮਾਤਮਾ ਨਾਲ ਜੁੜ ਜਾਂਦੀ ਹੈ, ਧਿਆਨ ਧਰ ਹੋ ਜਾਂਦਾ ਹੈ ਤੇ ਨਾਲ ਹੀ ਚੰਗਾ ਕਰਮ ਵੀ ਹੋ ਜਾਂਦਾ, ਸਮਾਂ ਵੀ ਮਾਲਕ ਲਈ ਨਿਕਲ ਜਾਂਦਾ ਹੈ ਜੀ। ਸਮਾਂ ਨਾ ਛੱਡੋ, ਆਪਣੇ ਸਮੇਂ ਦੀ ਕਦਰ ਕਰਨੀ ਹੈ। ਜੇ ਅੱਜ ਆਪਾਂ ਸਮੇਂ ਦੀ ਕਦਰ ਕਰਾਂਗੇ, ਕਿਉਂਕਿ ਸਮਾਂ ਇੱਕ ਵਾਰ ਹੱਥ 'ਚੋਂ ਲੰਘ ਜਾਵੇ ਤੇ ਵਾਪਸ ਮੁੜ ਕੇ ਨਹੀਂ ਆਉਂਦਾ ਹੱਥ।
ਸੋ ਇਸ ਕਰਕੇ ਸਮੇਂ ਦੇ ਪਾਬੰਦ ਹੋਣਾ ਚਾਹੀਦਾ ਹੈ ਜੀ ਕਿ ਮਾਲਕ ਲਈ ਸਮਾਂ ਹਰ ਰੋਜ਼ ਕੱਢਣਾ, ਜਿਵੇਂ ਖਾਣਾ ਖਾਂਦੇ ਆ ਇਸੇ ਤਰ੍ਹਾਂ ਹਰ ਰੋਜ਼ ਰੂਹ ਨੂੰ ਵੀ ਖੁਰਾਕ ਚਾਹੀਦੀ ਹੈ, ਉਹ ਹੈ ਪਰਮਾਤਮਾ ਲਈ ਸਮਾਂ। ਜਦੋਂ ਕੱਢਾਂਗੇ ਤੇ ਰੂਹ ਨੂੰ ਰੂਹ ਦੀ ਖੁਰਾਕ ਮਿਲ ਜਾਂਦੀ ਹੈ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਆਪਣੇ ਆਪ ਤੇ ਪੌਣ ਆਉਂਦੀ ਦਿਖਦੀ ਹੈ, ਇਹਦਾ ਕੀ ਸੰਕੇਤ ਹੈ? ਤੇ ਇੱਥੇ ਇੱਕ ਹੀ ਗੱਲ ਦੱਸਾਂਗੇ ਕਿ ਇਹ ਸੱਚ ਹੈ, ਜੋ ਤੁਹਾਨੂੰ ਸੁਪਨੇ ਆ ਰਹੇ ਆ ਇਹ ਸੱਚ ਆ, ਇੱਕ ਦਿਨ ਸੱਚ ਹੋ ਕੇ ਰਹਿਣੇ ਆ। ਤੇ ਬਾਕੀ ਜੇ ਚਾਹੁੰਦੇ ਹੋ ਕਿ ਅਸੀਂ ਇਸ ਤਰ੍ਹਾਂ ਸਿਰ ਪੌਣ ਨਹੀਂ ਲੈਣੀ, ਵੈਸੇ ਹੀ ਮਾਲਕ ਦੀ ਕਿਰਪਾ ਰਹੇ, ਤੇ ਉਹਨਾਂ ਅੱਗੇ ਅਰਦਾਸ ਬੇਨਤੀ ਕਰਨੀ ਸ਼ੁਰੂ ਕਰ ਦਿਓ ਕਿ ਮਾਲਕਾ ਕਦੇ ਵੀ ਹਾਸੋ ਹਾਣੀ ਨਾ ਸਾਡੀ ਬਣਾਈ, ਸਮਾਜ ਵਿੱਚ ਇੱਜ਼ਤ ਬਣਾਈ। ਕਿਉਂਕਿ ਜਿਹੜੇ ਤਾਂ ਪੀਰਾਂ ਨੂੰ ਮੰਨਣ ਵਾਲੇ ਨੇ ਉਹ ਇਹਨਾਂ ਗੱਲਾਂ ਨੂੰ ਸਮਝਦੇ ਨੇ ਕਿ ਇਹ ਵਾਕਈ ਸੱਚ ਹੈ ਗੱਲਾਂ, ਉਹ ਕਦੇ ਵੀ ਮਜ਼ਾਕ ਨਹੀਂ ਉਡਾਉਣਗੇ। ਤੇ ਜਿਹੜੇ ਇਹਨਾਂ ਰਮਜ਼ਾਂ ਨੂੰ ਨਹੀਂ ਸਮਝਦੇ ਸੋ ਉਹ ਮਜ਼ਾਕ ਉਡਾਉਂਦੇ ਨੇ, ਲੈ ਇਹਦੇ ਤੇ ਪੀਰ ਆਏ ਨੇ, ਇਹ ਸੱਚ ਨਹੀਂ ਹੋ ਸਕਦਾ। ਵੈਸੇ ਇਹ ਗੱਲ ਬਿਲਕੁਲ ਸੱਚ ਹੈ ਕਿ ਪਹਿਰਾ ਉਹਨਾਂ ਦਾ ਆਉਂਦਾ ਹੀ ਆਉਂਦਾ, ਜਿਹੜੀ ਰੂਹ ਦਿਲੋਂ ਇਸ਼ਕ ਕਰ ਲੈਂਦੀ ਹੈ ਆਪਣੇ ਮੁਰਸ਼ਿਦ ਦੇ ਨਾਲ ਤੇ ਉਹਦੀ ਯਾਦ ਵਿੱਚ ਫਿਰ ਝੱਲੀ ਹੋ ਕੇ ਨੱਚਦੀ ਹੈ ਤੇ ਉਹਨਾਂ ਦੀ ਮਿਹਰ ਹੋ ਜਾਂਦੀ ਆ। ਤੇ ਇਹ ਸੱਚ ਹੈ ਕਿ ਪਹਿਰਾ ਜ਼ਰੂਰ ਆਉਂਦਾ, ਹਵਾ ਦੀ ਤਰ੍ਹਾਂ ਆਉਂਦੇ ਨੇ, ਪਰ ਕਈ ਸਮਝਦੇ ਨੇ ਇਹਨਾਂ ਗੱਲਾਂ ਨੂੰ, ਕਈ ਨਹੀਂ ਸਮਝਦੇ। ਜੇਕਰ ਉਹ ਮਾਲਕ ਦਾ ਪਿਆਰ ਹੀ ਚਾਹੁੰਦੇ ਹੋ ਤੇ ਬਚਨ ਹੀ ਕੁਛ ਇਸ ਢੰਗ ਨਾਲ ਕਰ ਲਓ ਕਿ ਮਾਲਕਾ ਬਚਨ ਦੇ, ਦਰਸ਼ਨ ਦੇ, ਸਾਨੂੰ ਇਸ ਚੀਜ਼ ਦੀ ਜ਼ਰੂਰਤ ਹੈ, ਇਸ ਚੀਜ਼ ਦੀ ਭੁੱਖ ਆ, ਹੋਰ ਕੁਝ ਨਹੀਂ ਚਾਹੀਦਾ, ਤੇ ਗੱਲ ਔਰ ਵੀ ਜ਼ਿਆਦਾ ਨਿਖਰ ਜਾਂਦੀ। ਸੋ ਕਈ ਚਾਹੁੰਦੇ ਨੇ ਕਿ ਸਿਰਫ ਪਹਿਰਾ ਆਵੇ, ਪਹਿਰੇ ਦੇ ਨਾਲ ਹੀ ਸ਼ਾਇਦ ਸਾਰੇ ਕੰਮ ਬਣਨੇ ਨੇ। ਕੰਮ ਵੈਸੇ ਹੀ ਵੀ ਬਣ ਜਾਂਦੇ ਨੇ, ਵੈਸੇ ਹੀ ਇੱਜ਼ਤ ਉਹ ਮਾਲਕ ਕਰਾ ਦਿੰਦਾ ਆ, ਸਿਰਫ ਅਰਦਾਸ ਕਰਨ ਦਾ ਇੱਕ ਢੰਗ ਹੋਣਾ ਚਾਹੀਦਾ ਹੈ ਜੀ। ਸੋ ਬਾਕੀ ਜੋ ਸੁਪਨੇ ਵਿੱਚ ਦਿਸਦਾ ਹੈ ਉਹ ਹੋ ਕੇ ਰਹਿੰਦਾ ਹੈ। ਜੇਕਰ ਨਹੀਂ ਚਾਹੁੰਦੇ ਹੋ, ਕਿਉਂਕਿ ਕਈ ਕਮੈਂਟ ਆਉਂਦੇ ਨੇ ਕਿ ਅਸੀਂ ਪਹਿਰਾ ਨਹੀਂ ਚਾਹੁੰਦੇ, ਤੇ ਉੱਥੇ ਅਰਦਾਸ ਕਰਨ ਦੀ ਜ਼ਰੂਰਤ ਆ, ਉਹ ਜਿਵੇਂ ਤੁਸੀਂ ਪੀਰ ਨੂੰ ਮਨਾ ਲਓ ਉਵੇਂ ਹੀ ਮੰਨ ਜਾਂਦੇ ਨੇ। ਸੋ ਬਾਕੀ ਇਹ ਤੁਹਾਡੇ ਆਪ 'ਤੇ ਹੈ ਕਿ ਤੁਸੀਂ ਕੀ ਚਾਹੁੰਦੇ ਹੋ, ਤੇ ਜੋ ਸੁਪਨੇ ਵਿੱਚ ਦਿਖਾਇਆ ਜਾਂਦਾ ਉਹ ਹਕੀਕਤ ਹੈ ਕਿ ਇਹ ਸਮਾਂ ਆਏਗਾ, ਚਾਹੇ ਥੋੜ੍ਹਾ ਸਮਾਂ ਲੱਗ ਜਾਵੇਗਾ, ਪਰ ਇਹ ਟਾਈਮ ਆਉਣਾ ਜ਼ਰੂਰ ਆ ਜ਼ਿੰਦਗੀ ਦੇ ਵਿੱਚ। ਸੋ ਇਹ ਮਾਲਕ ਦੀ ਕਿਰਪਾ ਦੇ ਨਾਲ ਹੀ ਇਹ ਵੀ ਟਾਈਮ ਆਉਂਦਾ ਆ, ਉਹਦੀ ਕਿਰਪਾ ਤੋਂ ਬਗੈਰ ਕੁਛ ਨਹੀਂ ਹੁੰਦਾ। ਜੇ ਉਹ ਮਾਲਕ ਖੁਸ਼ ਹੋ ਜਾਵੇ ਸੇਵਾ ਤੋਂ, ਫਿਰ ਹੀ ਇਹ ਸਭ ਕੁਛ ਮਿਲਦਾ ਹੈ ਇਨਸਾਨ ਨੂੰ, ਇਹ ਸੰਕੇਤ ਮਿਲਦੇ ਨੇ। ਬਾਕੀ ਜਿਹੜੇ ਇਨਸਾਨ ਸਭ ਕੁਛ ਭੁਲਾ ਦਿੰਦੇ ਨੇ ਕਿ ਅਸੀਂ ਦੁਨੀਆਂਦਾਰੀ ਤੋਂ ਕੁਛ ਨਹੀਂ ਲੈਣਾ, ਜਿਹਨੇ ਜੋ ਕਹਿਣਾ ਕਹੀ ਜਾਵੇ, ਅਸੀਂ ਉਹਦੀ ਯਾਦ ਵਿੱਚ ਨੱਚਣਾ ਹੈ, ਸੋ ਉਹਦੇ ਰੰਗ ਵਿੱਚ ਆਪਣੇ ਆਪ ਨੂੰ ਰੰਗਣਾ ਆ। ਸੋ ਜਿਹੜੇ ਇਹਨਾਂ ਗੱਲਾਂ ਦੀ ਪਰਵਾਹ ਨਹੀਂ ਕਰਦੇ, ਦੁਨੀਆਂਦਾਰੀ ਦੀ ਪਰਵਾਹ ਨਹੀਂ ਕਰਦੇ, ਸਿਰਫ ਇਹ ਸੋਚਦੇ ਨੇ ਕਿ ਸਾਨੂੰ ਸਿਰਫ ਸਾਡਾ ਮੁਰਸ਼ਿਦ ਚਾਹੀਦਾ, ਹੋਰ ਕੋਈ ਨਹੀਂ ਚਾਹੀਦਾ, ਉਹ ਰਾਜ਼ੀ ਹੋਣਾ ਚਾਹੀਦਾ ਹੈ। ਤੇ ਜਿਹੜੇ ਫਿਰ ਇੱਥੇ ਕੀ ਗੱਲ ਮੁਕਾ ਦਿੰਦੇ ਨੇ ਉਹਨਾਂ ਦੀ ਤਾਂ ਕਿਆ ਬਾਤਾਂ, ਕਿਉਂਕਿ ਦੁਨੀਆ 'ਤੇ ਫਿਰ ਨਾਮ ਹੋ ਜਾਂਦਾ ਆ, ਫਿਰ ਮਾਲਕ ਵੀ ਇਸ ਤਰ੍ਹਾਂ ਰੰਗ ਚਾੜ੍ਹਦਾ ਹੈ ਆਪਣੇ ਮੰਨਣ ਵਾਲਿਆਂ ਨੂੰ ਕਿ ਉਹਦੇ ਰੰਗ ਵਿੱਚ ਰੰਗ ਕੇ ਰਹਿ ਜਾਂਦੇ ਨੇ। ਤੇ ਹਰ ਕੋਈ ਫਿਰ ਉਹ ਭਗਤ ਨੂੰ ਸਜਦਾ ਸਲਾਮ ਕਰਦਾ ਆ ਕਿ ਇਹਦੇ ਪਿੱਛੇ ਇਹਦੇ ਫੱਕਰ ਦਾ ਹੱਥ ਹੈ, ਇਹਦੇ ਤੋਂ ਉਹ ਫੱਕਰ ਫਕੀਰ ਖੁਸ਼ ਨੇ, ਇਹਦੇ 'ਤੇ ਰਹਿਮਤ ਹੋਈ ਹੈ।
ਤਾਂ ਫਿਰ ਹਰ ਕੋਈ ਕਦਮੀ ਡਿੱਗਦਾ ਹੈ ਜੀ। ਤੇ ਫਿਰ ਕੋਈ ਕੁਝ ਮਾੜਾ ਨਹੀਂ ਕਹਿੰਦਾ, ਜੇ ਮਾੜਾ ਕਹਿੰਦਾ ਵੀ ਹੈ ਤਾਂ ਸਮੇਂ ਦੇ ਹਿਸਾਬ ਨਾਲ ਉਹਨੂੰ ਫਿਰ ਉਹ ਭਾਰ ਚੁਕਾਉਣਾ ਪੈਂਦਾ ਆ। ਬਾਕੀ ਇੱਥੇ ਇੰਨਾ ਕਵਾਂਗੇ ਕਿ ਕਦੇ ਵੀ ਕਿਸੇ ਨੂੰ ਮਾੜਾ ਨਹੀਂ ਕਹਿਣਾ, ਚਾਹੇ ਕੋਈ ਵੀ ਧਰਮ ਦਾ ਇਨਸਾਨ ਹੈ ਜੀ, ਚਾਹੇ ਕਿਸੇ ਦੀ ਵੀ ਸੇਵਾ ਕਰਦਾ ਹੈ, ਸੋ ਉਹਦਾ ਭਲਾ ਹੀ ਮਨਾਓ। ਵੈਰੀ ਦੁਸ਼ਮਣ ਦਾ ਵੀ ਭਲਾ ਮਨਾਉਣਾ ਚਾਹੀਦਾ, ਕਿਉਂਕਿ ਮਾਲਕ ਤੁਹਾਡੇ ਗੁਣ ਦੇਖਦਾ ਹੈ। ਜਦੋਂ ਵੀ ਉਹਨੇ ਕਿਰਪਾ ਕਰਨੀ ਹੈ, ਉਹਨੇ ਇਹ ਵੀ ਨਹੀਂ ਦੇਖਣਾ ਕਿ ਤੁਸੀਂ ਕਿੰਨੀ ਬੰਦਗੀ ਕੀਤੀ ਹੈ, ਕਿੰਨੇ ਕਰਮ ਕੀਤੇ ਹੈ, ਸਿਰਫ ਇਹ ਦੇਖਣਾ ਹੈ ਕਿ ਤੁਸੀਂ ਕਿਸੇ ਦਾ ਮਾੜਾ ਤਾਂ ਨਹੀਂ ਸੋਚਿਆ। ਜਦੋਂ ਅਸੀਂ ਕਿਸੇ ਦਾ ਮਾੜਾ ਨਹੀਂ ਸੋਚਦੇ ਤਾਂ ਫਿਰ ਐਸੀ ਰਹਿਮਤ ਹੋ ਜਾਂਦੀ ਹੈ ਜੀ।
ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਅੱਜ ਦਾ ਵਿਸ਼ਾ ਜੋ ਹੈ ਬਹੁਤ ਹੀ ਖਾਸ ਹੈ, ਕਿਉਂਕਿ ਗਿਆਰਵੀਂ ਸ਼ਰੀਫ ਦਾ ਸੁਨੇਹਾ ਆਪ ਸਭ ਨਾਲ ਸਾਂਝਾ ਕਰਾਂਗੇ ਜੀ। ਗਿਆਰਵੀਂ ਸ਼ਰੀਫ ਮਨਾਉਣ ਵਾਲੀਆਂ ਰੂਹਾਂ ਗਿਆਰਵੀਂ ਸ਼ਰੀਫ ਜ਼ਰੂਰ ਮਨਾਇਆ ਕਰਨ, ਜੇਕਰ ਉਹ ਪੀਰ ਨੇ ਤੁਹਾਡੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰੀਆਂ ਹੈ। ਤੇ ਜਿਨ੍ਹਾਂ ਦੀਆਂ ਝੋਲੀਆਂ ਖੁਸ਼ੀਆਂ ਨਾਲ ਨਹੀਂ ਭਰੀਆਂ, ਸੋ ਜੇਕਰ ਉਹ ਪੀਰਾਂ ਦੀ ਸੇਵਾ ਕਰਦੇ ਕਿਤੇ ਮੂੰਹ 'ਚੋਂ ਇਹ ਗੱਲ ਕਹਿ ਦਿੰਦੇ ਨੇ ਕਿ ਸਾਡਾ ਕੰਮ ਬਣ ਜਾਵੇ, ਅਸੀਂ ਗਿਆਰਵੀਂ ਸ਼ਰੀਫ ਦਾ ਖਤਮ ਦਵਾਵਾਂਗੇ, ਤਾਂ ਫਿਰ ਉਹ ਮਾਲਕ ਜ਼ਰੂਰ ਅਰਦਾਸਾਂ ਨੂੰ ਪੂਰੀਆਂ ਕਰਦਾ ਹੈ ਜੀ। ਤੇ ਫਿਰ ਆਸ ਪੂਰੀ ਹੋਣ ਤੋਂ ਬਾਅਦ ਜੋ ਅਸੀਂ ਮੂੰਹ ਦੇ ਵਿੱਚੋਂ ਕੱਢਿਆ ਹੁੰਦਾ ਹੈ ਕਿ ਅਸੀਂ ਆਹ ਕਰਮ ਕਰਨਾ, ਤੇ ਉਹ ਕਰਮ ਜ਼ਰੂਰ ਕਰਨਾ ਚਾਹੀਦਾ, ਵਰਨਾ ਇਹਦਾ ਫਿਰ ਨੁਕਸਾਨ ਵੀ ਹੋ ਸਕਦਾ ਹੈ। ਕਿਉਂਕਿ ਜਦ ਉਹ ਮਾਲਕ ਨੇ ਦੇਣ ਲੱਗਿਆਂ ਨਹੀਂ ਕੁਝ ਸੋਚਿਆ, ਤਾਂ ਫਿਰ ਸਾਨੂੰ ਕਰਮ ਕਰਨ ਲੱਗਿਆਂ ਹਿਚਕਚਾਉਣਾ ਨਹੀਂ ਚਾਹੀਦਾ, ਕਿਉਂਕਿ ਅਸੀਂ ਹਰ ਇੱਕ ਤਰ੍ਹਾਂ ਦੇ ਕੰਮ ਘਰ ਵਿੱਚ ਕਰ ਲੈਂਦੇ ਦਿਨ ਵਿੱਚ, ਤੇ ਕੀ ਇੱਕ ਦਿਨ ਅਸੀਂ ਉਹ ਮਾਲਕ ਲਈ ਨਹੀਂ ਕੱਢ ਸਕਦੇ? ਉਹ ਵੀ ਇੱਕ ਘੰਟਾ ਜਾਂ ਅੱਧਾ ਘੰਟਾ, ਇੰਨੇ ਕੁ ਦੇ ਵਿੱਚ ਤਾਂ ਉਹ ਕਰਮ ਹੋ ਜਾਂਦਾ ਹੈ। ਤੇ ਕਰਨਾ ਵਿਸ਼ਵਾਸ ਰੱਖ ਕੇ ਹੈ, ਸ਼ਰਧਾ ਦੇ ਨਾਲ ਹੈ। ਜੇਕਰ ਉਹ ਮਾਲਕ ਤੋਂ ਕੁਛ ਪਾਉਣਾ ਹੈ ਤੇ ਬੜੇ ਹੀ ਪ੍ਰੇਮ ਨਾਲ ਮਨ ਨੂੰ ਸ਼ਾਂਤ ਕਰਕੇ ਅਰਦਾਸ ਬੇਨਤੀ ਕਰਨੀ, ਕੰਮਾਂ ਕਾਰਾਂ ਤੋਂ ਫ੍ਰੀ ਹੋ ਕੇ। ਜਦੋਂ ਵੀ ਕਿਤੇ ਵੀ ਤੁਸੀਂ ਜਾਵੋ, ਧਾਰਮਿਕ ਥਾਂ 'ਤੇ ਜਾਂਦੇ ਹੋ, ਤੇ ਕਦੇ ਵੀ ਝਾਕਾ ਜੋ ਹੈ ਉਹ ਪਿੱਛੇ ਨੂੰ ਨਹੀਂ ਹੋਣੀ ਚਾਹੀਦੀ ਵੀ ਕੰਮਾਂ ਕਾਰਾਂ ਦੇ ਵਿੱਚ ਧਿਆਨ ਹੈ, ਸਾਡਾ ਕੰਮ ਪਿਆ ਹੈ, ਅਸੀਂ ਜਾਣਾ ਵਾਪਸ। ਉੱਥੇ ਵਿਸ਼ਵਾਸ ਦੇ ਨਾਲ, ਪ੍ਰੇਮ ਦੇ ਨਾਲ ਸਮਾਂ ਬਿਤਾਉਣਾ ਹੈ। ਸੇਵਾ ਨਿਹਚਾ ਭਾਵਨਾ ਨਾਲ ਕਰੋ, ਵਿਸ਼ਵਾਸ ਰੱਖ ਕੇ ਤੇ ਮਨ ਨੂੰ ਸ਼ਾਂਤ ਕਰਕੇ ਅਰਦਾਸ ਆਪਣੇ ਮੁਰਸ਼ਿਦ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਰਨੀ ਹੈ, ਤਾਂ ਫਿਰ ਉਹ ਅਰਦਾਸਾਂ ਕਬੂਲ ਹੁੰਦੀਆਂ ਹੈ ਜੀ। ਸੋ ਹੁਣ ਆਪਾਂ ਇੱਥੇ ਜੀ ਗਿਆਰਵੀਂ ਸ਼ਰੀਫ ਦਾ ਸੁਨੇਹਾ ਸਾਂਝਾ ਕਰਦੇ ਹਾਂ, ਤੇ ਇੱਕ ਲਾਈਕ ਵੀਡੀਓ ਨੂੰ ਚੱਲਦੇ ਚੱਲਦੇ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ
ਸ਼ੇਅਰ ਜ਼ਰੂਰ ਕਰਨਾ ਹੈ ਜੀ, ਤਾਂ ਕਿ ਇਹ ਤੁਹਾਡੀ ਵਜ੍ਹਾ ਦੇ ਨਾਲ ਕੋਈ ਹੋਰ ਰੂਹ ਵੀ ਗਿਆਰਵੀਂ ਸ਼ਰੀਫ ਮਨਾ ਸਕੇ, ਜਿਨ੍ਹਾਂ ਦਾ ਤੁਹਾਨੂੰ ਪਤਾ ਹੈ ਕਿ ਇਹ ਪੀਰਾਂ ਸੋ ਤੁਹਾਡੀ ਵਜ੍ਹਾ ਦੇ ਨਾਲ ਪੀਰ ਦਾ ਇਹ ਦਿਨ ਮਨਾ ਲੈਣਾ ਕਿਸੇ ਹੋਰ ਰੂਹ ਨੇ, ਸੋ ਇਸ ਤੋਂ ਵਧੀਆ ਕਰਮ ਹੋਰ ਕੋਈ ਹੋ ਨਹੀਂ ਸਕਦਾ।
ਦੀ ਸੇਵਾ ਕਰਦੇ ਨੇ ਜੀ।
ਪਰਮਾਤਮਾ ਦੇ ਚਰਨਾਂ ਨਾਲ, ਪਰਮਾਤਮਾ ਨਾਲ ਜੋੜਨਾ ਇਹ ਬਹੁਤ ਵੱਡਾ ਕਰਮ ਹੈ। ਸੋ ਪਰਮਾਤਮਾ ਇਹ ਸੇਵਾ ਦਾ ਡਬਲ ਫਲ ਦਿੰਦਾ ਹੈ, ਜਿਹੜੀ ਰੂਹ ਇਸ ਤਰ੍ਹਾਂ ਕਰਮ ਕਰਦੀ ਹੈ ਜੀ, ਕਿ ਹਰ ਇੱਕ ਨੂੰ ਹੌਸਲਾ ਦੇਣਾ, ਮੁਸ਼ਕਲ ਸਮੇਂ ਸਾਥ ਦੇਣਾ ਤੇ ਪਰਮਾਤਮਾ ਨਾਲ ਜੋੜਨਾ, ਇਹ ਬਹੁਤ ਵੱਡੀ ਗੱਲ ਹੈ, ਬਹੁਤ ਹੀ ਵਧੀਆ ਤੇ ਚੰਗਾ ਕਰਮ ਹੈ।
ਸੋ ਹੁਣ ਆਪਾਂ ਗਿਆਰਵੀਂ ਸ਼ਰੀਫ ਸਾਂਝੀ ਕਰ ਦਈਏ ਕਿ ਕਿਸ ਦਿਨ ਦੀ ਹੈ ਜੀ।
ਸੋ ਇਸ ਵਾਰ ਜੋ ਗਿਆਰਵੀਂ ਸ਼ਰੀਫ ਹੈ ਜੀ, 8 ਮਈ ਦਿਨ ਵੀਰਵਾਰ ਦੀ ਆਉਂਦੀ ਆ। 8 ਤਰੀਕ ਨੂੰ ਵੀਰਵਾਰ ਦੇ ਦਿਨ ਗਿਆਰਵੀਂ ਸ਼ਰੀਫ ਹੈ ਜੀ।
8 ਤਰੀਕ ਦਿਨ ਵੀਰਵਾਰ। ਸੋ ਦੇਖੋ, ਵੀਰਵਾਰ ਦੇ ਦਿਨ ਦੀ ਗਿਆਰਵੀਂ ਸ਼ਰੀਫ ਆ ਰਹੀ ਆ। ਬੜੇ ਹੀ ਕਰਮਾਂ ਵਾਲਾ ਦਿਨ ਆ, ਕਿਉਂਕਿ ਵੀਰਵਾਰ ਦੇ ਦਿਨ ਵੈਸੇ ਹੀ ਹਰ ਕੋਈ ਸੇਵਾ ਕਰਦਾ ਹੈ ਤੇ ਗਿਆਰਵੀਂ ਸ਼ਰੀਫ ਵੀ ਉਸੇ ਦਿਨ ਦੀ ਆ ਰਹੀ। ਕਈ ਵਾਰ ਅੱਗੇ ਪਿੱਛੇ ਗਿਆਰਵੀਂ ਸ਼ਰੀਫ ਆਉਂਦੀ ਤਾਂ ਕਈ ਵਾਰ ਪਤਾ ਨਹੀਂ ਚੱਲਦਾ, ਪਰ ਇਸ ਵਾਰ ਜੋ ਵੀਰਵਾਰ ਤੁਸੀਂ ਮਨਾਓਗੇ, ਤੁਹਾਨੂੰ ਯਾਦ ਵੀ ਰਹੇਗਾ ਕਿ ਵੀਰਵਾਰ ਦੇ ਦਿਨ ਗਿਆਰਵੀਂ ਸ਼ਰੀਫ ਹੈ ਤੇ ਉਹਨਾਂ ਦਾ ਵੀ ਜੋ ਕਰਮ ਬਣਦਾ ਹੈ ਉਹ ਕਰਨਾ ਆ। ਜੋ ਵੀ ਸ਼ਰਧਾ ਹੈ, ਜਿੰਨਾ ਕੁ ਤੁਸੀਂ ਕਰਮ ਕਰ ਸਕਦੇ ਹੋ, ਜਿਹੜੀ ਚੀਜ਼ ਦਾ ਤੁਸੀਂ ਪੀਰ ਨੂੰ ਭੋਗ ਲਗਾ ਸਕਦੇ ਹੋ, ਉਹ ਕਰਮ ਜ਼ਰੂਰ ਕਰਨਾ ਆ। ਤੇ ਇੰਨਾ ਯਾਦ ਰੱਖਣਾ ਕਿ ਵੀਰਵਾਰ ਦੇ ਦਿਨ ਤੁਸੀਂ ਜਦੋਂ ਗਿਆਰਵੀਂ ਸ਼ਰੀਫ ਦੇਣੀ ਆ ਤੇ ਉਸ ਵਕਤ ਸਿਰਫ ਗਿਆਰਵੀਂ ਸ਼ਰੀਫ ਸਰਕਾਰ ਗੌਸ ਪਾਕ ਜੀ ਦਾ ਨਾਮ ਲੈ ਕੇ ਹੀ ਪ੍ਰਸ਼ਾਦ ਵੰਡਣਾ ਹੈ। ਤੇ ਜੇਕਰ ਵੀਰਵਾਰ ਦਾ ਵੈਸੇ ਹੀ ਕੋਈ ਪ੍ਰਸ਼ਾਦ ਬਣਾਉਂਦੇ ਹੋ ਤੇ ਉਹ ਅਲੱਗ ਤੋਂ 5-10 ਰੁਪਏ ਦਾ ਪ੍ਰਸ਼ਾਦ ਕੋਈ ਵੀ ਲਿਆ ਕੇ ਵੰਡ ਦਿਓ ਤੇ ਗਿਆਰਵੀਂ ਸ਼ਰੀਫ ਦਾ ਪ੍ਰਸ਼ਾਦ ਅਲੱਗ ਹੋਣਾ ਚਾਹੀਦਾ। ਉਹਨਾਂ ਦਾ ਨਗਮਾ ਪਾ ਕੇ ਅਰਦਾਸ ਬੇਨਤੀ ਕਰਨੀ ਹੈ ਤੇ ਹਾਜ਼ਰ ਨਾਜ਼ਰ ਸਮਝ ਕੇ ਮਹਿਸੂਸ ਕਰਨ ਦੀ ਕੋਸ਼ਿਸ਼ ਕਰਨੀ ਆ। ਮਨ ਨੂੰ ਸ਼ਾਂਤ ਕਰਕੇ ਬੈਠ ਜਾਣਾ ਹੈ। ਜਦੋਂ ਤੁਸੀਂ ਮਨ ਨੂੰ ਸ਼ਾਂਤ ਕਰਕੇ ਅੱਖਾਂ ਬੰਦ ਕਰਕੇ ਮਹਿਸੂਸ ਕਰੋਗੇ ਤੇ ਉਹ ਤੁਹਾਨੂੰ ਤੁਹਾਡੇ ਨਾਲ ਖੜ੍ਹੇ ਮਿਲਣਗੇ। ਸੋ ਇਹ ਸੱਚ ਗੱਲਾਂ ਹੈ ਜੀ, ਮਨ ਨੂੰ ਸ਼ਾਂਤ ਕਰਕੇ ਟਿਕਾਉਣਾ ਪੈਂਦਾ ਹੈ ਜੇਕਰ ਉਹ ਮਾਲਕ ਦੇ ਦਰਸ਼ਨ ਦੀਦਾਰ ਕਰਨੇ ਹੈ ਤੇ ਉਹਦੀਆਂ ਰਹਿਮਤਾਂ ਨੂੰ ਹਾਸਲ ਕਰਨਾ ਹੈ। ਸੋ ਇਸ ਤਰੀਕੇ ਨਾਲ ਤੁਸੀਂ ਇਸ ਵਾਰ ਵੀਰਵਾਰ ਦੇ ਦਿਨ, ਜੇਕਰ ਵੀਰਵਾਰ ਦੇ ਦਿਨ ਗਿਆਰਵੀਂ ਸ਼ਰੀਫ ਫਿਰ ਵੀ ਨਹੀਂ ਮਨਾ ਹੁੰਦੀ ਤੇ ਕੋਸ਼ਿਸ਼ ਕਰਨਾ ਦੂਏ
ਦਿਨ ਵੀ ਤੁਸੀਂ ਗਿਆਰਵੀਂ ਸ਼ਰੀਫ ਮਨਾ ਸਕਦੇ ਆ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।